ਮੇਰੇ ਡਿਗਰੀ ਪੂਰੀ ਕਰਨ ਤੋਂ ਪਹਿਲਾਂ ਹੀ ਮੈਨੂੰ ਜੋਬ ਆਫਰਸ ਆਉਣੀਆਂ ਸ਼ੁਰੂ ਹੋ ਗਈਆਂ ਸੀ। Infatti ਮੈਂ ਹੁਣ ਆਪਣੇ ਵਧੀਆ ਪੋਸਟ 'ਤੇ ਨੌਕਰੀ ਮਿਲ ਗਈ ਹੈ।
ਜਦੋਂ ਮੈਂ ਉੱਥੇ ਟ੍ਰੇਨਿੰਗ ਕਰਦੀ ਪਈ ਸੀ, ਉਦੋਂ ਹੀ ਮੈਨੂੰ ਕੰਮ ਦੀ ਆਫਰ ਆ ਗਈ ਸੀ ਫਿਊਮੀਚੀਨੋ ਏਅਰਪੋਰਟ ਲਈ।
ਆਉਣ ਵਾਲੇ ਯੂਥ ਨੂੰ ਇਹੀ ਮੈਸੇਜ ਆ ਵੀ ਇੱਥੇ ਮਿਹਨਤ ਕਰੋ, ਆਪਣੇ ਵਧੀਆ ਪੋਸਟ 'ਤੇ ਜੋਬ ਕਰੋ।
ਮੈਂ ਯੂਥ ਨੂੰ ਇਹੀ ਕਹਿਣਾ ਚਾਹੂੰਗੀ, ਮਿਹਨਤ ਕਰੋ ਤੇ ਆਪਣੇ ਲਈ ਵਧੀਆ ਵਧੀਆ ਜੌਬਸ ਲਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Arshpreet Kaur ਹੈ, Daughter of Sardar Sarwan Singh and Jatinder Kaur. Punjab ਤੋਂ ਅਸੀਂ Kapurthala ਸਾਈਡ ਤੋਂ ਹਾਂ ਅਤੇ Italy 'ਚ ਅਸੀਂ ਸ਼ੁਰੂ ਤੋਂ ਹੀ ਰਹਿੰਦੇ ਹਾਂ। ਮੈਂ ਸਾਰੇ ਸਕੂਲ ਇੱਥੇ ਕੀਤੇ ਨੇ, ਅਸੀਲੋ ਤੋਂ ਲੈ ਕੇ ਯੂਨੀਵਰਸਿਟਾ ਤੱਕ। ਇੱਥੇ ਮੈਂ ਆਪਣੀ ਡਿਗਰੀ 'ਚ ਟੋਪ ਕੀਤਾ ਹੈ, ਜੋ ਇਕੋਨੋਮਿਕਸ ਐਂਡ ਬਿਜ਼ਨਸ ਲਾਅ ਦੇ ਵਿੱਚ ਹੈ, ਯੂਨੀਵਰਸਿਟਾ ਦੀ ਸਾਪੀਐਂਸਾ 'ਚ, ਜਿਨ੍ਹਾਂ ਦੀ ਬ੍ਰੈਂਚ ਇੱਥੇ ਲਤੀਨਾ ਵਿਖੇ ਵੀ ਹੈਗੀ। ਮੇਰੇ ਡਿਗਰੀ ਪੂਰੀ ਕਰਨ ਤੋਂ ਪਹਿਲਾਂ ਹੀ ਮੈਨੂੰ ਜੋਬ ਆਫਰਸ ਆਉਣੀਆਂ ਸ਼ੁਰੂ ਹੋ ਗਈਆਂ ਸੀ। Infatti ਮੈਂ ਹੁਣ ਆਪਣੇ ਵਧੀਆ ਪੋਸਟ 'ਤੇ ਨੌਕਰੀ ਮਿਲ ਗਈ ਹੈ, ਜੋ commercialista ਦੇ ਨਾਲ ਨੇ, ਸਟੂਡੀਓ ਦੀ commercialista। ਅਤੇ ਆਉਣ ਵਾਲੇ ਯੂਥ ਨੂੰ ਇਹੀ ਮੈਸੇਜ ਆ ਵੀ ਇੱਥੇ ਮਿਹਨਤ ਕਰੋ, ਆਪਣੇ ਵਧੀਆ ਪੋਸਟ 'ਤੇ ਜੋਬ ਕਰੋ, ਜੋ ਆਪਣੇ ਸਾਰੇ ਪੰਜਾਬੀ ਕਮਿਊਨਿਟੀ ਵਿੱਚ, Italy ਦੇ ਵਿੱਚ ਵੀ ਵਧੀਆ ਨਾਮ ਆਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਿਰਨਪ੍ਰੀਤ ਕੌਰ ਹੈ, Daughter of Sardar Sarwan Singh ਤੇ ਜਤਿੰਦਰ ਕੌਰ। ਮੈਂ Italy ਦੀ ਜੰਮਪਲ ਹਾਂ। ਮੇਰੇ ਡੈਡ ਉੱਨੀ ਸੌ ਨੱਬੇ ਦੇ ਵਿੱਚ Italy ਦੇ ਵਿੱਚ ਆ ਗਏ ਸੀ। ਅਸੀਂ ਇੰਡੀਆ ਤੋਂ Kapurthala ਨਡਾਲੇ ਤੋਂ ਹਾਂ ਤੇ ਹੁਣ ਮੈਂ ਰੋਮਾ ਇੰਟਰਨੈਸ਼ਨਲ ਏਅਰਪੋਰਟ ਆਫ ਫਿਊਮੀਚੀਨੋ 'ਚ ਕੰਮ ਕਰਦੀ ਹਾਂ ਐਜ਼ ਆ ਗਰਾਊਂਡ 'ਚ ਚੈੱਕ ਇਨ। ਤੇ ਮੈਂ ਮਿਲਾਨੋ ਦੇ ਵਿੱਚ ਕੋਰਸ ਸਟਾਰਟ ਕੀਤਾ ਸੀ ਪਿਛਲੇ ਸਾਲ ਤੇ ਨਾਲ ਹੀ ਫਿਰ ਮੈਨੂੰ ਪਾਰਮਾ ਏਅਰਪੋਰਟ 'ਚ ਟ੍ਰੇਨਿੰਗ ਟ੍ਰੇਨਿੰਗ ਮਿਲੀ ਸੀ। ਤੇ ਜਦੋਂ ਮੈਂ ਉੱਥੇ ਟ੍ਰੇਨਿੰਗ ਕਰਦੀ ਪਈ ਸੀ, ਉਦੋਂ ਹੀ ਮੈਨੂੰ ਕੰਮ ਦੀ ਆਫਰ ਆ ਗਈ ਸੀ ਫਿਊਮੀਚੀਨੋ ਏਅਰਪੋਰਟ ਲਈ। ਤੇ ਮੈਂ ਯੂਥ ਨੂੰ ਇਹੀ ਕਹਿਣਾ ਚਾਹੂੰਗੀ, ਮਿਹਨਤ ਕਰੋ ਤੇ ਆਪਣੇ ਲਈ ਵਧੀਆ ਵਧੀਆ ਜੌਬਸ ਲਓ ਤੇ thank you.